ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਆਪ ਜੀ ਨੂੰ ਪਤਾ ਹੀ ਹੈ ਕਿ ਜੀਰੇ ਦੇ ਵਿੱਚੋਂ ਇੱਕ ਮ- ਵੱਡਾ ਜਥਾ ਸੱਚਖੰਡ ਸ੍ਰੀ ਹਜੂਰ ਸਾਹਿਬ ਦੇ ਵਾਸਤੇ ਯਾਤਰਾ ਵਾਸਤੇ ਜਾ ਰਿਹਾ। ਯਾਤਰਾ ਦੇ ਨਾਲ ਨਾਲ ਜਿਹੜਾ ਕਿ ਤੇਰਾਂ ਸੌ ਤੇਰਾਂ ਪੱਖਿਆਂ ਦੀ ਸੇਵਾ ਵੀ ਜਾ ਰਹੀ ਆ ਤੇ ਯਾਤਰਾ ਕਰਦੇ ਸਮੇਂ ਅ, ਵੱਖ-ਵੱਖ ਸੰਗਤਾਂ ਵੱਲੋਂ ਵੱਖ-ਵੱਖ ਥਾਵਾਂ ਤੇ ਟ੍ਰੇਨ ਦੇ ਵਿੱਚ ਲੰਗਰ ਪ੍ਰਸ਼ਾਦੇ ਦੀ ਸੇਵਾ ਕੀ- ਕੀਤੀ ਗਈ। ਇਸ ਦੇ ਸਬੰਧ ਦੇ ਵਿੱਚ ਅੱਜ ਅਸੀਂ ਇਸ ਵਕਤ ਇਟਾਰਸੀ ਤੇ ਇਟਾਰਸੀ ਦੇ ਵਿੱਚੋਂ ਸੱਚਖੰਡ ਸੇਵਾ ਸੁਸਾਇਟੀ ਵੱਲੋਂ ਅ, ਲੰਗਰ ਪ੍ਰਸ਼ਾਦੇ ਦੀ ਸੇਵਾ ਕੀਤੀ ਗਈ ਤੇ ਅਸੀਂ ਪੂਰੀ ਹੀ ਸੱਚਖੰਡ ਸੇਵਾ ਸੁਸਾਇਟੀ ਦਾ, ਇਟਾਰਸੀ ਦੀ ਸੰਗਤ ਦਾ ਧੰਨਵਾਦ ਕਰਦੇ ਹਾਂ, ਜੋ ਕਿ ਸੰਗਤ ਦੇ ਅ, ਵਾਸਤੇ ਤੁਸੀਂ ਲੰਗਰ ਪ੍ਰਸ਼ਾਦੇ ਦਾ ਪ੍ਰਬੰਧ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਜੋ ਜੀਰੇ ਤੋਂ ਸੱਚਖੰਡ ਸ੍ਰੀ ਹਜੂਰ ਸਾਹਿਬ ਵਾਸਤੇ ਯਾਤਰਾ ਜਾਂਦੀ ਸੇਵਾ ਸ- ਸ- ਇਹ ਹਰ ਸਾਲ ਸਾਨੂੰ ਇੱਥੇ ਜੋ ਪ੍ਰਸ਼ਾਦਾ ਜੋ ਵੀ ਇਹਨਾਂ ਕੋਲ ਤਿਲ ਫੁੱਲ ਹੁੰਦਾ, ਮਤਲਬ ਸਾਨੂੰ ਪ੍ਰਸ਼ਾਦਾ ਪਾਣੀ ਬਹੁਤ ਵਧੀਆ ਹਾਂ, ਸ- ਸੱਚਖੰਡ ਦੇ ਲੰਗਰ ਸੇਵਾ ਤੋਂ ਮਤਲਬ ਸਾਨੂੰ ਜਿਹੜਾ ਪ੍ਰਸ਼ਾਦਾ ਮਤਲਬ ਰੋ- ਹਰ ਸਾਲ ਪ- ਪਹੁੰਚਦਾ ਜੀ।
ਲੰਗਰ ਸੇਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।